ਹੈਲੋ, ਮੈਂ Dr 13 Kaur ਲੈ ਕੇ ਆਈ ਹਾਂ ਅੱਜ ਦਾ ਰਾਸ਼ੀਫਲ 5 ਸਿਤੰਬਰ 2025। ਵੀਡੀਓ ਦੇ ਅੰਤ ਤੱਕ ਮੈਂ ਤੁਹਾਨੂੰ ਇੱਕ ਉਪਾਅ ਦੱਸਣਾ ਹੁੰਦਾ ਹੈ ਜੋ 99% ਲੋਕਾਂ ਨੂੰ ਨਹੀਂ ਪਤਾ, ਇਸ ਲਈ ਮੇਰੇ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ। ਅੱਜ ਦੀ ਚੰਦਰ ਰਾਸ਼ੀ ਹੈ ਮਕਰ। ਪੰਚਾਂਗ ਦੇ ਅਨੁਸਾਰ ਰਾਹੂ ਕਾਲ ਦਾ ਸਮਾਂ ਹੈ 10:52 ਤੋਂ 12:25 ਤੱਕ। ਇਸ ਸਮੇਂ ਸ਼ੁਭ ਕੰਮ ਵਿਵਰਜਿਤ ਹੁੰਦੇ ਨੇ। ਜਦੋਂ ਮੈਂ ਗ੍ਰਹਿ ਵਿਚਾਰ ਦੀ ਗੱਲ ਕਰਾਂ ਤਾਂ ਚੰਦਰਮਾ ਮਕਰ ਰਾਸ਼ੀ ਵਿੱਚ ਤਾਂ ਹੈ, ਸ਼੍ਰਵਣ ਨਕਸ਼ਤਰ ਚ ਰਾਤ 11:38 ਤੱਕ ਰਹਿਣਾ, ਫਿਰ ਧਨਿਸ਼ਠਾ ਨਕਸ਼ਤਰ 'ਚ ਪ੍ਰਵੇਸ਼ ਕਰੇਗਾ। ਇਹ ਸਥਿਤੀ ਕਰਮਸ਼ੀਲਤਾ ਵਧਾਉਂਦੀ ਹੈ, ਪਰ ਮਨ ਵਿੱਚ ਥੋੜ੍ਹੀ ਅਸਥਿਰਤਾ ਦੇ ਸੰਕੇਤ ਵੀ ਦਿੰਦੀ ਹੈ। 12 ਰਾਸ਼ੀਆਂ ਦਾ 5 ਸਿਤੰਬਰ 2025 ਦਾ ਰਾਸ਼ੀਫਲ ਕੀ ਕਹਿੰਦਾ ਹੈ, ਕੀ ਹਨ ਚੰਦ ਤਾਰਿਆਂ ਦੀ ਖੇਡਾਂ 'ਚ ਰਾਜ ਕਿਹੜੇ ਛੁਪੇ ਹੋਏ ਨੇ। ਮੇਖ ਰਾਸ਼ੀ ਦੀ ਗੱਲ ਕਰਾਂ, ਚੰਦਰਮਾ ਦਸਵੇਂ ਭਾਵ 'ਚ ਹੈ, ਮਿਹਨਤ ਨਾਲ ਸਫਲਤਾ ਦੇ ਯੋਗ ਮਿਲਣਗੇ। ਪਰਿਵਾਰਕ ਦਬਾਅ ਕਾਰਨ ਮਨ ਕੁਝ ਭਾਰ ਮਹਿਸੂਸ ਕਰ ਸਕਦਾ, ਦੱਬਿਆ ਦੱਬਿਆ ਨਾ। ਤਾਰਾ ਗਣਨਾ ਵਿਪਤ ਤਾਰਾ ਆ, ਧਿਆਨ ਨਾਲ ਕਦਮ ਚੁੱਕਣਾ। ਉਪਾਅ ਤੁਸੀਂ ਕਰੋਗੇ ਹਨੂੰਮਾਨ ਜੀ ਨੂੰ ਸੰਧੂਰ ਤੇ ਤੇਲ ਅਰਪਣ ਕਰ ਦੇਣਾ, ਚਮੇਲੀ ਦਾ ਤੇਲ ਚੜ੍ਹਦਾ ਹੁੰਦਾ। ਲੱਕੀ ਰੰਗ ਹੈ ਲਾਲ। ਬ੍ਰਿਖ ਰਾਸ਼ੀ ਵਾਲਿਓ, ਧਾਰਮਿਕ ਰੁਚੀ ਵਧੇਗੀ, ਮਾਤਾ ਪਿਤਾ ਦਾ ਆਸ਼ੀਰਵਾਦ ਮਿਲਣਾ, ਯਾਤਰਾ ਦੇ ਯੋਗ ਬਣ ਰਹੇ ਆ। ਤਾਰਾ ਗਣਨਾ ਅਨੁਸਾਰ ਪ੍ਰਤਿਆਰੀ ਤਾਰਾ ਆ, ਛੋਟੀਆਂ ਛੋਟੀਆਂ ਰੁਕਾਵਟਾਂ ਸੰਭਵ ਨੇ। ਉਪਾਅ ਤੁਸੀਂ ਕਰੋਗੇ ਮਾਂ ਦੁਰਗਾ ਨੂੰ ਲਾਲ ਫੁੱਲ ਇੱਕ ਚੜਾਇਓ, ਤਾਜ਼ਾ ਸਾਫ ਸੁਥਰਾ। ਲੱਕੀ ਰੰਗ ਰਹੇਗਾ ਹਰਾ। ਮਿਥੁਨ ਰਾਸ਼ੀ ਵਾਲੇ, ਅਚਾਨਕ ਖਰਚੇ ਵੱਧ ਸਕਦੇ ਆ, ਮਨ ਚਿੰਤਤ ਰਹੇਗਾ, ਗੁਪਤ ਵਿਰੋਧੀਆਂ ਤੋਂ ਸਾਵਧਾਨ ਰਹੋ। ਤਾਰਾ ਗਣਨਾ ਅਨੁਸਾਰ ਮਿੱਤਰ ਤਾਰਾ ਆ, ਹਿੰਮਤ ਨਾਲ ਹਾਲਾਤ ਸਾਰੇ ਹੀ ਸੰਭਲ ਜਾਣਗੇ। ਤੁਸੀਂ ਗਾਂ ਨੂੰ ਹਰਾ ਘਾਹ ਖਿਲਾ ਦੇਣਾ। ਲੱਕੀ ਰੰਗ ਤੁਹਾਡਾ ਹਲਕਾ ਨੀਲਾ ਰਹਿਣਾ। ਕਰਕ ਰਾਸ਼ੀ ਵਾਲਿਓ, ਜੀਵਨ ਸਾਥੀ ਦੇ ਨਾਲ ਰਿਸ਼ਤੇ ਮਿੱਠੇ ਹੋਣਗੇ, ਪਰ ਛੋਟੀਆਂ ਗੱਲਾਂ ਤੇ ਤਣਾਅ ਆ ਸਕਦਾ। ਤਾਰਾ ਗਣਨਾ ਕਹਿੰਦੀ ਆ ਸ਼ਤਰੂ ਤਾਰਾ ਹੈ, ਸਬਰ ਰੱਖਣਾ ਪੈਣਾ। ਉਪਾਅ ਤੁਸੀਂ ਕਰੋਗੇ ਚੰਦਰਮਾ ਨੂੰ ਪਾਣੀ 'ਚ ਹਲਕਾ ਜਿਹਾ ਦੁੱਧ ਮਿਲਾ ਕੇ ਜਲ ਅਰਪਣ ਕਰ ਦੇਣਾ। ਲੱਕੀ ਰੰਗ ਰਹੇਗਾ ਤੁਹਾਡਾ ਚਿੱਟਾ। ਸਿੰਘ ਰਾਸ਼ੀ ਦੀ ਵਾਰੀ ਆ ਗਈ ਆ। ਵਿਰੋਧੀ ਰਹਿਣਗੇ ਕਮਜ਼ੋਰ, ਸਰਕਾਰੀ ਕੰਮਾਂ 'ਚ ਮਿਲਣੀ ਹੈ ਸਫਲਤਾ, ਧਨ ਲਾਭ ਦੇ ਹੋ ਗਏ ਯੋਗ। ਤਾਰਾ ਗਣਨਾ ਕਹਿੰਦੀ ਹੈ ਸੰਪਤ ਤਾਰਾ ਆ, ਵਿੱਤੀ ਮੌਕੇ ਬਣਨਗੇ। ਉਪਾਅ ਹੈ ਪਿੱਪਲ ਦੇ ਰੁੱਖ ਹੇਠਾਂ ਦੀਵਾ ਬਾਲ ਦੇਣਾ। ਲੱਕੀ ਰੰਗ ਰਹੇਗਾ ਕੇਸਰੀ। ਕੰਨਿਆ ਰਾਸ਼ੀ ਦੀ ਵਾਰੀ ਆ ਗਈ। ਬੱਚਿਆਂ ਨਾਲ ਖੁਸ਼ੀ ਮਿਲੇਗੀ, ਰਚਨਾਤਮਕ ਕਾਰਜਾਂ ਲਈ ਦਿਨ ਉਪਯੋਗੀ ਹੈ। ਤਾਰਾ ਗਣਨਾ ਕਹਿੰਦੀ ਹੈ ਪ੍ਰਤਿਆਰੀ ਤਾਰਾ ਹੋਏਗਾ ਤੇ ਸੋਚ ਸਮਝ ਕੇ ਫੈਸਲੇ ਕਰਨੇ ਪੈਣਗੇ। ਉਪਾਅ ਕੀ ਕਰੋਗੇ? ਵਿਸ਼ਨੂੰ ਜੀ ਦੇ ਮੰਦਰ ਜਾਣਾ, ਬਿਲ ਪੱਤੇ ਤਾਜ਼ੇ ਖੰਡਿਤ ਨਾ ਹੋਣ ਅਰਪਿਤ ਕਰਿਓ। ਲੱਕੀ ਰੰਗ ਰਹੇਗਾ ਗੁਲਾਬੀ। ਤੁਲਾ ਰਾਸ਼ੀ, ਘਰ ਪਰਿਵਾਰ ਨਾਲ ਪਿਆਰ ਵਧਣਾ, ਵਾਹਨ ਜਾਂ ਸੰਪਤੀ ਸੰਬੰਧੀ ਕਾਰਜ ਸੰਭਵ ਹੈ। ਤਾਰਾ ਗਣਨਾ ਕਹਿੰਦੀ ਹੈ ਮਿੱਤਰ ਤਾਰਾ ਆ, ਦਿਨ ਸੁਖਦ ਰਹੇਗਾ।
ਇੱਕ ਉਪਾਅ ਕਰ ਦਿਓ, ਕਾਲੇ ਕੁੱਤੇ ਨੂੰ ਰੋਟੀ ਪਾ ਦਿਓ। ਲੱਕੀ ਰੰਗ ਰਹੇਗਾ ਨੀਲਾ। ਵ੍ਰਿਸ਼ਚਿਕ ਰਾਸ਼ੀ ਦੀ ਗੱਲ ਕਰਾਂ ਤਾਂ ਹਿੰਮਤ ਤੇ ਜੋਸ਼ ਵਧੇਗਾ, ਭਰਾ ਭੈਣਾਂ ਦਾ ਸਹਿਯੋਗ ਮੁਕੰਮਲ ਤੌਰ ਤੇ ਮਿਲੇਗਾ। ਤਾਰਾ ਗਣਨਾ ਕਹਿੰਦੀ ਆ ਸੰਪਤ ਤਾਰਾ ਆ, ਉੱਨਤੀ ਦੇ ਯੋਗ ਨੇ, ਉਪਾਅ ਕਰ ਲਿਓ। ਸ਼ਨੀ ਮੰਦਰ 'ਚ ਜਾ ਕੇ ਤਿਲ ਦਾ ਤੇਲ ਦਾਨ ਕਰਿ ਆਇਓ। ਲੱਕੀ ਰੰਗ ਰਹਿਣਾ ਮਰੂਨ। ਧਨੂ ਰਾਸ਼ੀ ਦੀ ਵਾਰੀ ਆ ਗਈ। ਵਾਕ ਸ਼ਕਤੀ ਦੇ ਨਾਲ ਲਾਭ ਹੋਵੇਗਾ, ਧਨ ਦੇ ਯੋਗ ਬਣਨੇ ਆ। ਤਾਰਾ ਗਣਨਾ ਕਹਿੰਦੀ ਵਿਪਤ ਤਾਰਾ ਆ, ਖਰਚੇ ਕੰਟਰੋਲ 'ਚ ਰੱਖਣੇ ਆ, ਬਾਕੀ ਫਿਕਰ ਦੀ ਗੱਲ ਨਹੀਂ ਹੈ। ਇੱਕ ਉਪਾਅ ਕਰ ਲੈਣਾ, ਗਰੀਬਾਂ ਨੂੰ ਮਿੱਠਾ ਦਾਨ ਕਰ ਦੇਣਾ, ਖਾ ਪੀ ਲੈਣਗੇ, ਨਾਲੇ ਦੇਣਗੇ ਦੁਆਵਾਂ। ਲੱਕੀ ਰੰਗ ਰਹੇਗਾ ਤੁਹਾਡਾ ਪੀਲਾ। ਮਕਰ ਰਾਸ਼ੀ ਦੀ ਵਾਰੀ ਹੈ। ਆਤਮ ਵਿਸ਼ਵਾਸ ਵੱਧ ਜਾਣਾ ਹੈ, ਨਵੇਂ ਕੰਮ ਸ਼ੁਰੂ ਕਰਨ ਲਈ ਬਹੁਤ ਸਮਾਂ ਸ਼ੁਭ ਹੈ, ਕਰ ਲਓ, ਪਾਂਧਾ ਨਾ ਪੁੱਛੋ, ਪਰ ਸਬਰ ਦੇ ਨਾਲ ਕਦਮ ਚੁੱਕਿਓ ਨਾ, ਹੋਮਵਰਕ ਕਰ ਲਈਦਾ ਹੁੰਦਾ। ਤਾਰਾ ਗਣਨਾ ਕਹਿੰਦੀ ਪ੍ਰਤਿਆਰੀ ਤਾਰਾ ਆ, ਸਾਵਧਾਨ ਰਹਿਣਾ ਪੈਣਾ। ਉਪਾਅ, ਗਾਂ ਨੂੰ ਥੋੜ੍ਹਾ ਜਿਹਾ ਗੁੜ ਤੇ ਥੋੜ੍ਹੇ ਜਿਹੇ ਛੋਲੇ ਖਿਲਾ ਦਿਓ। ਲੱਕੀ ਰੰਗ ਰਹਿਣਾ ਸਲੇਟੀ ਤੁਹਾਡਾ। ਕੁੰਭ ਰਾਸ਼ੀ ਦੀ ਵਾਰੀ, ਯਾਤਰਾ ਤੇ ਖਰਚ ਵੱਧ ਸਕਦੇ ਆ, ਮਨ ਕੁਝ ਥਕਾਵਟ ਮਹਿਸੂਸ ਕਰੇਗਾ, ਹੋ ਜਾਂਦਾ ਕਦੀ ਕਦੀ, ਹਰ ਰੋਜ਼ ਤਾਂ ਪੰਜੇ ਉਂਗਲਾਂ ਘਿਓ 'ਚ ਨਹੀਂ ਹੁੰਦੀਆਂ ਨਾ। ਤਾਰਾ ਗਣਨਾ ਕਹਿੰਦੀ ਮਿੱਤਰ ਤਾਰਾ, ਫਿਰ ਵੀ ਦਿਨ ਲਾਭਦਾਇਕ ਰਹਿਣਾ ਤੁਹਾਡਾ। ਉਪਾਅ ਕੀ ਕਰੋਗੇ? ਜਲ ਵਿੱਚ ਚਿੱਟੇ ਫੁੱਲ ਅਰਪਿਤ ਕਰ ਦਿਓ, ਹਨਾ, ਕਿਤੇ ਵੀ ਵਹਾ ਦਿਓ। ਲੱਕੀ ਰੰਗ ਰਹਿਣਾ ਕਾਲਾ। ਮੀਨ ਰਾਸ਼ੀ ਦੀ ਵਾਰੀ ਹੈ, ਆਖਰੀ ਰਾਸ਼ੀ। ਆਮਦਨੀ ਦੇ ਨਵੇਂ ਸਰੋਤ ਖੁੱਲਣਗੇ, ਦੋਸਤਾਂ ਤੋਂ ਸਹਿਯੋਗ ਮਿਲਣਾ। ਤਾਰਾ ਗਣਨਾ ਕਹਿੰਦੀ ਹੈ ਸੰਪਤ ਤਾਰਾ ਹੈ, ਧਨ ਲਾਭ ਪੱਕਾ। ਉਪਾਅ ਕਰੋਗੇ, ਵਿਸ਼ਨੂੰ ਜੀ ਦੇ ਮੰਦਰ ਚਲ ਜਾਓ, ਪੀਲੇ ਕੋਈ ਫਲ ਇੱਕ ਪੀਲਾ ਲੈ ਕੇ ਦੋ ਕੇਲੇ ਚੜ੍ਹਾ ਦਿਓ, ਪੀਲਾ ਫਲ ਚੜ੍ਹਾ ਦਿਓ। ਲੱਕੀ ਰੰਗ ਰਹੇਗਾ ਜਾਮਣੀ। ਮੈਨੂੰ ਕਮੈਂਟ ਕਰਕੇ ਦੱਸੋਗੇ ਜਿੰਨੇ ਵੀ ਮੇਰੇ ਵਿਊਅਰ ਨੇ ਕਿ ਅੱਜ ਦਾ ਲੱਕੀ ਰੰਗ ਤੁਹਾਡੇ ਮਨ ਦੇ ਹਾਲਾਤਾਂ ਨਾਲ ਮੇਲ ਖਾਂਦਾ ਹੈ? ਇਹ ਰੰਗ ਤੁਸੀਂ ਪਾਉਂਦੇ ਵੀ ਹੋ ਕਿ ਤੁਹਾਨੂੰ ਨਫ਼ਰਤ ਹੈ ਇਹਨਾਂ ਰੰਗਾਂ ਨਾਲ? ਕਲਰ ਥੈਰੇਪੀ ਜ਼ਰੂਰ ਫੋਲੋ ਕਰਿਆ ਕਰੋ। ਬਾਕੀ ਉਪਾਅ ਮੇਰੇ ਲਾਓ, ਜਿਹੜੇ ਸਾਡੇ ਟ੍ਰੈਡੀਸ਼ਨਲ ਉਪਾਅ ਨੇ ਔਰ ਕਾਰਗਰ ਤੇ ਅਸਰਕਾਰਕ ਨੇ, ਮੈਂ ਉਹ ਹੀ ਦੱਸਦੀ ਹਾਂ। ਮੈਂ ਖਰਚੇ ਨਹੀਂ ਕਰਾਉਣੇ, ਮੈਂ ਤੁਹਾਨੂੰ ਸਿਰਫ ਫਾਇਦਾ ਦੇਣਾ, ਠੀਕ ਹੈ ਜੀ। ਇੱਕ ਸੁਪਰ ਉਪਾਅ ਦੇਣੋਂ ਤਾਂ ਮੈਂ ਰਹਿ ਨਹੀਂ ਸਕਦੀ ਆਦਤਨ। ਪੁਰਾਤਨ ਗ੍ਰੰਥ ਅਨੁਸਾਰ ਜਿਹੜੇ ਹਰ ਪਾਸੇ ਤੋਂ ਦੁਖੀ ਹੈ ਉਹ ਕੀ ਕਰਿਆ ਕਰਨ, ਸ਼ਨੀਵਾਰ ਸਵੇਰੇ ਕਾਲੇ ਤਿਲ ਥੋੜ੍ਹੇ ਜਿਹੇ ਸਰ੍ਹੋਂ ਦੇ ਤੇਲ ਦੇ ਨਾਲ ਬਣੀਆਂ ਪੂੜੀਆਂ, ਠੀਕ ਹੈ, ਤਿਲ ਪਾ ਲੈਣੇ ਆਟੇ ਦੇ, ਪੂਰੀ ਦੇ ਉੱਤੇ ਰੱਖ ਕੇ ਪੂਰੀ ਬਣ ਜਾਣੀ ਹੈ, ਸਰ੍ਹੋਂ ਦੇ ਤੇਲ 'ਚ ਬਣਾਉਣੀ ਹੈ, ਗਰੀਬਾਂ ਨੂੰ ਖਵਾ ਦਿਓ, ਖਾ ਲੈਂਦੇ ਲੋਕ ਜਿਹੜੇ ਲੋੜਵੰਦ ਆ, ਬਣਾਉਂਦੇ ਵੀ ਆ, ਘਰਾਂ 'ਚ ਵੀ ਲੋਕ ਖਾਂਦੇ ਆ, ਪਰ ਸ਼ਨੀਵਾਰ ਨੂੰ ਤੁਸੀਂ ਗਰੀਬਾਂ ਨੂੰ ਇਹ ਖਿਲਾ ਦੇਣੀ ਹੈ। ਕਾਲੇ ਤਿਲ ਸਰ੍ਹੋਂ ਦੇ ਤੇਲ 'ਚ ਪੂੜੀਆਂ ਤਲ ਲਓ। ਇਹ ਉਪਾਅ ਕਰਨ ਨਾਲ ਜੀਵਨ ਦੇ ਭਾਰੀ ਤੋਂ ਭਾਰੀ ਸੰਕਟ ਘਟਣੇ ਸ਼ੁਰੂ ਹੋ ਜਾਂਦੇ ਆ, ਆਉਣ ਵਾਲਾ ਸਮਾਂ ਸੁਖਾਵਾਂ ਹੋ ਜਾਣਾ। ਜੇ ਵੀਡੀਓ ਪਸੰਦ ਆਈ, ਲਾਈਕ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ, ਬੋਲਣਾ ਸ਼ੁਰੂ ਕਰੋ ਤਾਂ ਕਿ ਮੈਨੂੰ ਪਤਾ ਲੱਗੇ ਮੈਂ ਕਿੱਥੇ ਕਿੱਥੇ ਹੋਰ ਕਰੈਕਸ਼ਨਸ ਕਰਨੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮੈਂ ਮਿਲਾਂਗੀ ਕੱਲ੍ਹ ਇੱਕ ਨਵੇਂ ਵਿਸ਼ੇ ਨਾਲ, ਉਡੀਕਿਓ ਤਦ ਤੱਕ। Till then, bye bye.